ਅੱਜ ਤਾਂ ਹੋਰ ਬਹੇ ਕਮੈਂਟ ਕਰਨ ਵਾਲੇ ਦਾ ਲੈ ਕਹਿੰਦੇ ਆ ਵੀ ਵੀਡੀਓ ਬਣਾਉਣਾ ਐ ਕਰਦਾ ਉਹ ਕਰਦਾ ਆ ਤਾਂ ਯਾਰ ਪੈਂਡ ਦੀ ਫੈਰ ਨਹੀਂ ਤੇ ਆ ਦੇਖ ਲੈ ਆ ਪੈਂਡ ਦੀ ਫੈਰਨੀ ਆ ਬਿਹੜੇ ਵਾਲਾ ਪਰਸਾ ਇਧਰ ਆ ਟੀਕੇ ਵਾਲਾ ਮੋੜ ਆ ਤੇ ਆ ਦੇ ਇੱਥੇ ਹੀ ਟੀਕਾ ਬੰਦੇ ਤੋਂ ਪੈਂਡ ਵੀ ਨਹੀਂ ਲੰਘਿਆ ਆ ਇੱਥੇ ਹੀ ਟੀਕਾ ਲਾ ਲਿਆ ਬੰਦਰ ਨੇ ਲੈ ਆਹ ਲਾਤਾ ਦੇਖ ਲਾ ਲੈ ਆਹ ਮੋਟਰਸਾਈਕਲ ਦਾ ਨੰਬਰ ਹਜੇ ਟਾਈਮ ਕਿੰਨਾ 6 6 ਵਜੇ ਦਾ ਸਵੇਰ ਦਾ 6 ਵਜੇ ਕੇ 10 15 ਮਿੰਟ ਹੋਏ ਦੱਸੋ ਓਏ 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 ਆੜੀ ਓਏ ਮੂੰਹ ਤਾਂ ਚੱਕ ਓਏ ਓਏ ਆੜੀ ਓਏ ਓਏ ਆੜੀ ਮੈਂ ਦੱਸੂ ਕੀ ਇੱਥੇ ਬੰਦਾ ਦੱਸ ਮੈਂ ਤਾਂ ਇੱਧਰ ਤੋਂ ਆਪਣਾ ਟਰੈਕਟਰ ਗੱਲ ਸੀਗਾ ਇਹਨਾਂ ਕੋਲੇ ਪੰਚਾਇਤ ਵਾਲਾ ਕੋਲੇ ਮੈਂ ਤਾਂ ਉਹ ਦੇਖਣ ਆਇਆ ਸੀਗਾ ਤੇ ਪੱਠੇ ਲੈਣ ਜਾਣਾ ਸੀ ਮੈਂ ਕਿਹਾ ਚੱਲ ਟਰੈਕਟਰ ਦੇਖ ਆਵਾਂ ਇੱਧਰ ਕਿਸੇ ਦੇ ਘਰੇਆਂ ਖੜਾ ਹੋਵੇ ਤੇ ਇੱਥੇ ਦੇਖ ਲਾ ਲੋਕ ਕੋਲ ਦੀ ਨੰਗੀ ਜਾਂਦੇ ਇਹਦੇ ਬੁੜੀਆਂ ਗੁਰਦਾਰੇ ਨੂੰ ਜਾਂਦੀਆਂ ਜਾਂ ਕੋਈ ਸ਼ਹਿਰ ਨੂੰ ਜਾਂਦਾ ਉਹ ਨੰਗੀ ਜਾਂਦਾ ਤੇ ਮੈਥੋਂ ਤਾਂ ਲੰਘਿਆ ਨਹੀਂ ਗਾ ਕੋੜ ਦੀ ਚਰ ਮੈਂ ਹੁਣ ਉਹਨੂੰ ਪੁਲਿਸ ਨੂੰ ਵੀ ਫੋਨ ਲਾਇਆ ਵਾ ਉਹ ਕਹਿੰਦੇ ਆਉਣੇ ਆ ਸੀ ਤੇ ਆ ਆਹਾ ਦੇਖ ਲੋ ਸਾਡੇ ਪਿੰਡ ਦੇ ਆ ਹਾਲਾਤ ਆ ਚੂੜ ਜੱਕ ਦੇ ਇੱਥੇ ਹੀ ਮਿਲਦਾ ਆ ਚੂੜ ਜੱਕੋ ਹੀ ਜੇ ਵੱਲੋ ਵੀ ਇਹ ਬੰਦਾ ਕਿਤੋਂ ਲਾਂਮੋ ਥੋੜੀ ਲੈ ਕੇ ਆਇਆ ਤੇ ਵੀ ਇਹਨੇ ਇੱਥੇ ਆ ਕੇ ਲਾਉਣਾ ਸੀ ਇਹਨੂੰ ਇੱਥੇ ਲੈ ਕੇ ਤਾਂ ਪਿੰਡ ਵੀ ਨਹੀਂ ਲੰਘਿਆ ਗਿਆ ਵੀ ਨੇ ਹਨੇਰਾ ਜਿਹਾ ਸੀਗਾ ਆਵਾਜ਼ ਇਹ ਘੱਟ ਸੀ ਤੇ ਇੱਥੇ ਇਹਨੇ ਕਿਹਾ ਵੀ ਆ ਫਿਰਨੀ ਦੇ ਖੜਕੇ ਲਾ ਲਈ ਦੱਸੋ ਅੱਜ ਤਾਂ ਹੋਰ ਬਹੇ ਕਮੈਂਟ ਕਰਨ ਵਾਲੇ ਤਾਂ ਗੱਲ ਇਹ ਕਹਿੰਦੇ ਆ ਵੀ ਵੀਡੀਓ ਬਣਾਉਣਾ ਐ ਕਰਦਾ ਉਹ ਕਰਦਾ ਆ ਤਾਂ ਯਾਰ ਪੈਂਡ ਦੀ ਫਿਰਨੀ ਦੇ ਆ ਦੇਖ ਲਓ ਲੈ ਆ ਪੈਂਡ ਦੀ ਫਿਰਨੀ ਆ ਬਿਹੜੇ ਵਾਲਾ ਪਾਸਾ ਇਧਰ ਆ ਟੀਕੇ ਵਾਲਾ ਮੋੜ ਆ ਤੇ ਆ ਦੇ ਇੱਥੇ ਟੀਕਾ ਬੰਦੇ ਤੋਂ ਪੈਂਡ ਵੀ ਨਹੀਂ ਲੰਘਿਆ ਆ ਦੇ ਇੱਥੇ ਹੀ ਟੀਕਾ ਲਾ ਲਿਆ ਬੰਦਰ ਨੇ ਲੈ ਆਹਲਾਤਾ ਦੇਖ ਲਾ ਲੈ ਆਹ ਮੋਟਰਸਾਈਕਲ ਦਾ ਨੰਬਰ ਹਜੇ ਟਾਈਮ ਕਿੰਨਾ 6 6 ਵਜੇ ਦਾ ਸਵੇਰ ਦਾ 6 ਵਜੇ ਕੇ 10 15 ਮਿੰਟ ਹੋਏ ਦੱਸੋ ਓਏ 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 ਅੜੀ ਓਏ ਮੂੰਹ ਤਾਂ ਚੱਕ ਓਏ ਓਏ ਆੜੀ ਓਏ ਓਏ ਆੜੀ ਮੈਂ ਦੱਸੋ ਕੀ ਇੱਥੇ ਬੰਦਾ ਦੱਸ ਮੈਂ ਤਾਂ ਇੱਧਰੋਂ ਆਪਣਾ ਟਰੈਕਟਰ ਗੱਲ ਸੀਗਾ ਇਹਨਾਂ ਕੋਲੇ ਪੰਚਾਇਤ ਵਾਲਾ ਕੋਲੇ ਮੈਂ ਤਾਂ ਉਹ ਦੇਖਣ ਆਇਆ ਸੀਗਾ ਤੇ ਪੱਠੇ ਲੈਣ ਜਾਣਾ ਸੀ ਮੈਂ ਜਲ ਟਰੈਕਟਰ ਦੇਖ ਆਵਾਂ ਇੱਧਰ ਕਿਤੇ ਘਰੇਆਂ ਖੜਾ ਹੋਵੇ ਤੇ ਇੱਥੇ ਦੇਖ ਲਾ ਲੋਕ ਕੋਲ ਦੀ ਨੰਗੀ ਜਾਂਦੇ ਇਹ ਬੁੜੀਆਂ ਗੁਰਦਾਰੇ ਨੂੰ ਜਾਂਦੀਆਂ ਜਾਂ ਕੋਈ ਸੈਰ ਨੂੰ ਜਾਂਦਾ ਉਹ ਨੰਗੀ ਜਾਂਦਾ ਤੇ ਮੈਥੋਂ ਦਾ ਨੰਗਿਆ ਨਹੀਂ ਕੋਲ ਦੀ ਚਲ ਮੈਂ ਹੁਣ ਉਹਨੂੰ ਪੁਲਿਸ ਨੂੰ ਵੀ ਫੋਨ ਲਾਇਆ ਵਾ ਉਹ ਕਹਿੰਦੇ ਆਉਨੇ ਆ ਅਸੀਂ ਤੇ ਆ ਆਹਾ ਦੇਖ ਲਓ ਸਾਡੇ ਪਿੰਡ ਦੇ ਆ ਹਾਲਾਤ ਆ ਚੂੜ ਚੱਕਦੇ ਇੱਥੇ ਹੀ ਮਿਲਦਾ ਆ ਚੂੜ ਚੱਕੋ ਹੀ ਜੇ ਹੱਲੋ ਇਹ ਬੰਦਾ ਕਿਤੋਂ ਲਾਂਮੋਂ ਥੋੜੀ ਲੈ ਕੇ ਆਇਆ ਤੇ ਵੀ ਇਹਨੇ ਇੱਥੇ ਆ ਕੇ ਲਾਉਣਾ ਸੀਗਾ ਇਹਨੂੰ ਇੱਥੇ ਲੈ ਕੇ ਤਾਂ ਪਿੰਡ ਵੀ ਨਹੀਂ ਲੰਘਿਆ ਗਿਆ ਵੀਨੇ ਹਨੇਰਾ ਜਾ ਸੀਗਾ ਬਾਬਾ ਜਾਈ ਘਟ ਸੀ ਤੇ ਇੱਥੇ ਇਹਨੇ ਕਿਹਾ ਵੀ ਆ ਫਿਰ ਨਹੀਂ ਦੇ ਖੜ ਕੇ ਲਾ ਲਈ ਦੱਸੋ